ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਆ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕੈਪ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ ਜਾਂ ਇਸ ਨੂੰ ਇਸ ਤਰ੍ਹਾਂ ਬਾਰਡਰ ਦੇ ਤੌਰ ਤੇ ਬਣਾ ਸਕਦੇ ਹਾਂ ਤੇ ਆਪਣੀ ਨਾਲ ਇਸ ਤਰ੍ਹਾਂ ਬਟਨ ਪੱਟੀ ਚਲਾ ਸਕਦੇ ਹਾਂ, ਉੱਪਰ ਕੋਈ ਆਪਾਂ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ ਤਾਂ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਣ ਕੇ ਬਹੁਤ ਹੀ ਸੋਹਣਾ ਲੱਗਦਾ। ਸਿਰਫ ਇੱਕ ਸਿਲਾਈ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਹੈ। ਜਿਹੜੀ ਸਿਲਾਈ ਆਪਾਂ ਸਿੱਧੇ ਪਾਸੇ ਤੋਂ ਬਣਾਉਣੀ ਹੈ, ਉਹੀ ਸਿਲਾਈ ਆਪਾਂ ਉਲਟ ਪਾਸੇ ਤੋਂ ਬਣਾਉਣੀ ਹੈ। ਜਦੋਂ ਆਪਾਂ ਇੱਕ ਸਿਲਾਈ ਨੂੰ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ। ਉਲਟੇ ਪਾਸੇ ਤੋਂ ਵੀ ਜਿਹੜਾ ਆਪਣਾ ਡਿਜ਼ਾਈਨ ਹੈ ਇਹ ਇਸ ਤਰ੍ਹਾਂ ਦਿਖਾਈ ਦਿੰਦਾ। ਦੋਨਾਂ ਪਾਸਿਆਂ ਤੋਂ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਇੱਕੋ ਜਿਹਾ ਸੇਮ ਦਿਖਾਈ ਦਿੰਦਾ ਇਸ ਤਰ੍ਹਾਂ, ਕਿਉਂਕਿ ਇੱਕ ਸਿਲਾਈ ਆਪਾਂ ਜਿਹੜੀ ਇੱਧਰ ਬਣਾਉਣੀ ਹੈ ਉਹੀ ਆਪਾਂ ਇੱਧਰ ਬਣਾਉਣੀ ਹੈ ਡਿਜ਼ਾਈਨ ਦੀ। ਇਸ ਨੂੰ ਆਪਾਂ ਜਿਹੜਾ ਆਪਣਾ ਸ਼ਾਲ, ਸਟਾਲ, ਮਫਲਰ ਤੇ ਵੀ ਬਣਾ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤੇ ਜਦੋਂ ਆਪਾਂ ਇਹਦੇ ਵਾਸਤੇ ਕੁੰਡੇ ਲੈਣੇ ਆ ਤਾਂ ਇਹ ਨਹੀਂ ਬਈ ਆਪਾਂ ਈਵਨ ਨੰਬਰ ਵਿੱਚ ਜਾਂ ਔਡ ਨੰਬਰ ਵਿੱਚ ਕੁੰਡੇ, ਜਿੰਨੇ ਵੀ ਤੁਸੀਂ ਕੁੰਡੇ ਲੈਣੇ ਹੋਣਗੇ ਆਪਣਾ ਕੋਈ ਪ੍ਰੋਜੈਕਟ ਬਣਾਉਣ ਨੂੰ, ਉਨੇ ਕੁੰਡੇ ਹੀ ਤੁਸੀਂ ਲੈ ਸਕਦੇ ਆ ਤੇ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਸੈੱਟ ਹੋ ਜਾਂਦਾ ਹੈ। ਜਿਵੇਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣੇ ਆ ਤਾਂ ਉਸੇ ਤਰ੍ਹਾਂ ਜਿਹੜਾ ਆਪਣਾ ਇਹ ਬਾਰਡਰ ਆ ਥੋੜ੍ਹਾ ਜਿਹਾ ਚੇਂਜ ਹੈ। ਕੁੰਡੇ ਪਾਉਣ ਤੋਂ ਬਾਅਦ ਜਦੋਂ ਪਹਿਲੀ ਸਿਲਾਈ ਆਪਾਂ ਡਿਜ਼ਾਈਨ ਦੀ ਬਣਾਉਣੀ ਤਾਂ ਇਸ ਤਰ੍ਹਾਂ ਸ਼ੁਰੂ ਕਰਨੀ ਹੈ। ਇੱਕ ਕੁੰਡਾ ਆਪਾਂ ਬਣਾਉਣਾ ਇਸ ਤਰ੍ਹਾਂ ਉਲਟਾ, ਥ੍ਰੈਡ ਕਰਨਾ ਪਿੱਛੇ। ਹੁਣ ਜਿਹੜਾ ਕੁੰਡਾ ਅੱਗੇ ਆਪਾਂ ਇਹ ਸਿੱਧਾ ਬਣਾਉਣਾ, ਪਰ ਇਹ ਪਿਛਲੀ ਸਾਈਡ ਤੋਂ ਬਣਾਉਣਾ ਇਸ ਤਰ੍ਹਾਂ। ਥ੍ਰੈਡ ਵੀ ਆਪਾਂ ਇਸ ਤਰ੍ਹਾਂ ਪਿੱਛੇ ਵੱਲ ਨੂੰ ਘੁਮਾਉਣਾ, ਇਸ ਤਰ੍ਹਾਂ ਨਹੀਂ ਥ੍ਰੈਡ ਨੂੰ ਘੁਮਾਉਣਾ, ਆਪਾਂ ਇਸ ਤਰ੍ਹਾਂ ਪਿੱਛੇ ਵੱਲ ਨੂੰ ਘੁਮਾਉਣਾ ਤਾਂ ਫੇਰ ਸਿੱਧਾ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਫੇਰ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਉਣਾ ਹੈ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ ਸਿੱਧਾ। ਸਿੱਧਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ ਪਿਛਲੇ ਪਾਸੇ ਤੋਂ, ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ, ਫਿਰ ਇੱਕ ਕੁੰਡਾ ਉਲਟਾ, ਫਿਰ ਸਿੱਧਾ ਕੁੰਡਾ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਪਿੱਛੇ ਵੱਲ ਥ੍ਰੈਡ ਘੁਮਾ ਕੇ ਇਸ ਤਰ੍ਹਾਂ, ਫਿਰ ਇੱਕ ਕੁੰਡਾ ਉਲਟਾ, ਥ੍ਰੈਡ ਅੱਗੇ ਕਰਨਾ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ, ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਬਸ ਥੋੜ੍ਹਾ ਜਿਹਾ ਆਪਣਾ ਚੇਂਜ ਹੈ। ਜਦੋਂ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣੇ, ਉਲਟਾ ਕੁੰਡਾ ਤਾਂ ਆਪਾਂ ਇਸੇ ਤਰ੍ਹਾਂ ਬਣਾਉਣੇ, ਜਿਹੜਾ ਆਪਾਂ ਸਿੱਧਾ ਕੁੰਡਾ ਬਣਾਉਣੇ ਉਹ ਆਪਾਂ ਇਸ ਤਰ੍ਹਾਂ ਬਣਾਉਣੇ ਆ ਉਲਟੇ ਸਿੱਧੇ ਦੇ ਬਾਰਡਰ 'ਚ। ਇੱਥੇ ਆਪਾਂ ਜਿਹੜਾ ਸਿੱਧਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ, ਇਸ ਤਰ੍ਹਾਂ ਪਿਛਲੀ ਸਾਈਡ ਤੋਂ, ਤੇ ਥ੍ਰੈਡ ਵੀ ਜਿਹੜਾ ਆਪਾਂ ਪਿੱਛੇ ਵੱਲ ਨੂੰ ਘੁਮਾਉਣਾ ਇਸ ਤਰ੍ਹਾਂ। ਫਿਰ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਪਿਛਲੀ ਸਾਈਡ ਤੋਂ ਉਸੇ ਤਰ੍ਹਾਂ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਉਸੇ ਤਰ੍ਹਾਂ ਪਿੱਛੇ ਵੱਲ ਨੂੰ ਥ੍ਰੈਡ ਘੁਮਾ ਕੇ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਸੇ ਤਰ੍ਹਾਂ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਉਸੇ ਤਰ੍ਹਾਂ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ। ਬਸ ਸਿੱਧੇ ਕੁੰਡੇ ਦਾ ਆਪਾਂ ਖਿਆਲ ਰੱਖਣਾ, ਹਰ ਵਾਰ ਸਿੱਧਾ ਕੁੰਡਾ ਆਪਾਂ ਇਸੇ ਤਰ੍ਹਾਂ ਬਣਾਉਣਾ ਤੇ ਉਲਟਾ ਕੁੰਡਾ ਆਪਾਂ ਉਲਟਾ ਬਣਾਉਣਾ। ਹੁਣ ਲਾਸਟ ਤੇ ਜਿਹੜਾ ਆਪਣਾ ਇੱਕ ਕੁੰਡਾ ਸਿੱਧਾ ਆ ਗਿਆ ਇਸ ਤਰ੍ਹਾਂ, ਤਾਂ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲੈਣਾ। ਇੱਕ ਸਿਲਾਈ ਕੰਪਲੀਟ ਹੋ ਗਈ। ਇਹੀ ਸਿਲਾਈ ਆਪਾਂ ਇਧਰੋਂ ਰਿਪੀਟ ਕਰਨੀ। ਜਿਹੜਾ ਕੁੰਡਾ ਹੁਣ ਆਪਾਂ ਇੱਧਰ ਸਿੱਧਾ ਬਣਾਇਆ, ਇੱਧਰ ਆਪਾਂ ਉਲਟਾ ਬਣਾਵਾਂਗੇ ਇਸ ਤਰ੍ਹਾਂ। ਜਿਹੜਾ ਕੁੰਡਾ ਆਪਾਂ ਉਧਰ ਉਲਟਾ ਬਣਾਇਆ, ਉਹ ਕੁੰਡਾ ਆਪਾਂ ਇੱਧਰ ਸਿੱਧਾ ਬਣਾਵਾਂਗੇ। ਆਪਾਂ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ। ਜਿਹੜਾ ਉਲਟਾ ਕੁੰਡਾ ਬਣਾਉਣਾ ਆਪਾਂ ਇਸੇ ਤਰ੍ਹਾਂ ਬਣਾਉਣਾ, ਇਹਨੂੰ ਆਪਾਂ ਇਸ ਤਰ੍ਹਾਂ ਨਹੀਂ ਉਲਟਾ ਬਣਾਉਣਾ ਜਾਂ ਆਪਾਂ ਇਸ ਤਰ੍ਹਾਂ ਸਿੱਧਾ ਨਹੀਂ ਕਰਨਾ। ਜਿਸ ਤਰ੍ਹਾਂ ਵੀ ਆਪਣਾ ਇਹ ਕੁੰਡਾ ਹੈਗਾ ਇਸ ਤਰ੍ਹਾਂ ਇਹਨੂੰ ਬਣਾਉਣਾ ਉਲਟਾ। ਤਾਂ ਇਸੇ ਤਰ੍ਹਾਂ ਆਪਾਂ ਇਹ ਸਿਲਾਈ ਕੰਪਲੀਟ ਕਰ ਲੈਣੀ ਹੈ। ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ, ਜਿਹੜਾ ਆਪਾਂ ਨੂੰ ਉਲਟਾ ਦਿਖਾਈ ਦਿੰਦਾ ਉਲਟਾ ਬਣਾਵਾਂਗੇ, ਜਿਹੜਾ ਆਪਾਂ ਨੂੰ ਸਿੱਧਾ ਦਿਖਾਈ ਦਿੰਦਾ ਪਿਛਲੀ ਸਾਈਡ ਤੋਂ ਆਪਾਂ ਉਸੇ ਤਰ੍ਹਾਂ ਥ੍ਰੈਡ ਪਿੱਛੇ ਵੱਲ ਨੂੰ ਘੁਮਾ ਕੇ ਸਿੱਧਾ ਕੁੰਡਾ ਬਣਾ ਲੈਣਾ। ਇਹੀ ਇੱਕ ਸਿਲਾਈ ਦਾ ਆਪਣਾ ਡਿਜ਼ਾਈਨ। ਜਦੋਂ ਆਪਾਂ ਥੋੜ੍ਹਾ ਜਿਹਾ ਬਾਰਡਰ ਬਣਾ ਲੈਂਦੇ ਹਾਂ ਤਾਂ ਇਸ ਤਰ੍ਹਾਂ ਆਪਣਾ ਜਿਹੜਾ ਦਿਖਾਈ ਦੇਣ ਲੱਗ ਜਾਂਦਾ, ਜਦੋਂ ਥੋੜ੍ਹੀਆਂ ਜਿਹੀਆਂ ਸਿਲਾਈਆਂ ਬਣਾ ਲੈਂਦੇ ਆਪਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ, ਕਿਉਂਕਿ ਇੱਕ ਸਿਲਾਈ ਆਪਾਂ ਰਿਪੀਟ ਕਰਦੇ ਜਾਣਾ। ਇਸੇ ਤਰ੍ਹਾਂ ਜਦੋਂ ਆਪਾਂ ਬਣਾਉਂਦੇ ਜਾਵਾਂਗੇ ਬਾਰਡਰ, ਤਾਂ ਜਿਹੜਾ ਇਸ ਤਰ੍ਹਾਂ ਆਪਣਾ ਬਹੁਤ ਹੀ ਸੋਹਣਾ ਬਾਰਡਰ ਅੱਗੇ ਬਣਦਾ ਜਾਊਗਾ। ਬਾਰਡਰ ਕਹਿ ਲਓ ਜਾਂ ਸਾਰੇ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਬਣਾਉਣਾ ਤਾਂ ਸਾਰੇ ਪ੍ਰੋਜੈਕਟ ਤੇ ਬਣਾ ਸਕਦੇ ਆ। ਦੁਬਾਰਾ ਫੇਰ ਆਪਾਂ ਜਦੋਂ ਇਹ ਸਿਲਾਈ ਸ਼ੁਰੂ ਕਰਨੀ, ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਪਿਛਲੀ ਸਾਈਡ ਤੋਂ ਪਿੱਛੇ ਵੱਲ ਨੂੰ ਥ੍ਰੈਡ ਘੁਮਾ ਕੇ ਜਿਹੜਾ ਆਪਾਂ ਬਣਾਉਣਾ, ਠੀਕ ਹੈ। ਇਸ ਤਰ੍ਹਾਂ ਕਰਕੇ ਇੱਕ ਕੁੰਡਾ ਉਲਟਾ, ਫਿਰ ਥ੍ਰੈਡ ਕਰਾਂਗੇ ਪਿੱਛੇ, ਜਿਹੜਾ ਸਿੱਧਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਵਾਂਗੇ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ ਇੱਕ ਕੁੰਡਾ ਉਲਟਾ, ਉਹੀ ਪਹਿਲੀ ਸਿਲਾਈ, ਇੱਕ ਸਿਲਾਈ ਆਪਣੇ ਡਿਜ਼ਾਈਨ ਦੀ। ਅੱਗੇ ਅੱਗੇ ਆਪਾਂ ਰਿਪੀਟ ਕਰਦੇ ਜਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਹੈ ਤੇ ਜਿਹੜਾ ਆਪਾਂ ਇਹ ਡਿਜ਼ਾਈਨ ਬਣਾਇਆ ਇੱਕ ਸਿਲਾਈ ਦਾ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।